Sky News Punjab ਤੇ ਬਹੁਤ-ਬਹੁਤ ਸਵਾਗਤ। ਸੋ ਲਗਾਤਾਰ ਚੰਡੀਗੜ੍ਹ ਤੋਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਆਪ ਪ੍ਰਦਰਸ਼ਨ ਕਰ ਰਹੀ ਹੈ, BJP ਦੇ ਖਿਲਾਫ ਨਾਅਰੇਬਾਜ਼ੀ ਹੋ ਰਹੀ ਹੈ ਜੰਮ ਕੇ, ਤੇ ਕਿਤੇ ਨਾ ਕਿਤੇ ਖਬਰਾਂ ਇਹ ਵੀ ਸਾਹਮਣੇ ਆ ਰਹੀਆਂ ਨੇ ਕਿ ਇਹ ਪ੍ਰਦਰਸ਼ਨ ਪ੍ਰਦਰਸ਼ਨਕਾਰੀਆਂ ਨੂੰ ਪੁਲਿਸ ਹਿਰਾਸਤ ਦੇ ਵਿੱਚ ਵੀ ਲੈ ਲਿਆ ਗਿਆ ਹੈ। ਪੂਰਾ ਪ੍ਰਦਰਸ਼ਨ ਹੋ ਰਿਹਾ Chandigarh mayor ਚੋਣਾਂ ਨੂੰ ਲੈ ਕੇ। ਜੀ ਹਾਂ, ਪਹਿਲਾਂ ਅਠਾਰਾਂ ਜਨਵਰੀ ਨੂੰ ਚੋਣਾਂ ਹੋਣੀਆਂ ਸੀ, ਉਸ ਦਿਨ ਪ੍ਰੈਜ਼ਾਈਡਿੰਗ ਆਫੀਸਰ ਜਿਹੜੇ ਨੇ ਅਨਿਲ ਮਸੀਹ, ਉਹ ਬਿਮਾਰ ਹੋ ਜਾਂਦੇ ਨੇ ਤੇ ਸੁਣਵਾਈਆਂ ਹੁੰਦੀਆਂ ਨੇ ਕੋਰਟ ਦੇ ਵਿੱਚ, ਤੇ ਉਸ ਤੋਂ ਬਾਅਦ ਵਿੱਚ ਜਦ ਚੁਣਾਵ ਹੁੰਦੇ ਨੇ ਤੇ ਚੁਣਾਵ ਦੇ ਵਿੱਚ ਅੱਠ ਟਿਕਟਾਂ ਜਿਹੜੀਆਂ ਨੇ, ਅੱਠ ਵੋਟਾਂ ਨੂੰ ਕੈਂਸਲ ਕਰ ਦਿੱਤਾ ਜਾਂਦਾ ਹੈ ਤੇ ਇਲਜ਼ਾਮ ਲੱਗੇ ਨੇ ਭਾਜਪਾ ਦੇ ਉੱਪਰ। ਸੋ ਲਗਾਤਾਰ ਆਪ ਤੇ ਕਾਂਗਰਸ ਦੇ ਜਿਹੜੇ ਵਰਕਰਸ ਨੇ, ਪਾਰਸ਼ਦ ਨੇ, ਉਹ ਹੱਲਾ ਬੋਲ ਕਰ ਰਹੇ ਨੇ ਭਾਜਪਾ ਦੇ ਖਿਲਾਫ। ਲਗਾਤਾਰ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਨਗਰ ਨਿਗਮ ਦੇ ਆਫਿਸ ਦੇ ਬਾਹਰਲੀਆਂ ਦਿਖਾ ਰਹੇ ਹਾਂ, ਜਿੱਥੇ ਤਮਾਮ ਪ੍ਰਦਰਸ਼ਨਕਾਰੀ ਮੌਜੂਦ ਨੇ, ਭਾਜਪਾ ਦੇ ਖਿਲਾਫ ਪ੍ਰਦਰਸ਼ਨ ਹੋ ਰਿਹਾ ਹੈ। ਸੋ ਲਗਾਤਾਰ ਤਸਵੀਰਾਂ ਨੇ ਚੰਡੀਗੜ੍ਹ ਦੇ ਵਿੱਚੋਂ ਤੁਹਾਨੂੰ ਦਿਖਾ ਰਿਹਾ। ਸੋ ਇਸ ਮਾਮਲੇ ਤੇ ਜਦੋਂ ਮੌਕੇ ਤੇ ਡੀਐਸਪੀ ਚਰਨਜੀਤ ਵਿਰਕ ਦੇ ਨਾਲ ਗੱਲਬਾਤ ਹੋਈ ਹੈ, ਕੀ ਕੁਝ ਉਹਨਾਂ ਦੇ ਵੱਲੋਂ ਮੀਡੀਆ ਨੂੰ ਕਹਿੰਦੇ ਦਿਖਾਈ ਦਿੱਤੇ ਨੇ, ਆਓ ਉਹ ਵੀ ਸੁਣ ਲੈਂਦੇ ਹਾਂ।
ਇਸ ਤਰ੍ਹਾਂ ਜੀ, ਉਹ ਤੈਸ਼ ਦੇ ਵਿੱਚ ਆ ਕੇ ਗੇਟ ਤੋੜ ਕੇ ਅੰਦਰ ਵੜਨ ਲੱਗੇ ਸੀ, ਤੁਹਾਨੂੰ ਵੀ ਪਤਾ ਹੀ ਹੈ ਜੀ। ਤੇ ਉਹਨਾਂ ਨੂੰ ਫਿਰ ਅਸੀਂ ਆਪਣਾ ਪੀਸਫੁਲੀ ਡਿਟੇਨ ਕਰਕੇ ਲੈ ਕੇ ਗਏ। ਬਾਕੀ ਅੱਗੇ ਦੀ ਦੱਸ ਦੇਣ।
ਪਰ ਸਰ, ਜਦੋਂ ਇਹੋ ਜਿਹਾ ਕੋਈ ਐਕਸ਼ਨ ਲੈਣਾ ਹੋਵੇ, ਘੱਟੋ ਘੱਟ ਐਂਬੂਲੈਂਸ ਦਾ ਇੱਕ ਅਰੇਂਜਮੈਂਟ ਹੋਣਾ ਚਾਹੀਦਾ, ਉਹ ਵੀ ਤੁਹਾਨੂੰ ਕਿਤੇ ਦੇਖਣ ਨੂੰ ਨਹੀਂ ਮਿਲੀ।
ਇਹ ਉਹਨਾਂ ਨੂੰ ਦੱਸੋ ਨਾ ਵੀ ਤੁਸੀਂ ਤੈਸ਼ ਚ ਆ ਕੇ ਇੱਕੋ ਦਮ ਕਰਨ ਲੱਗੇ ਸੀਗੇ।
ਨਹੀਂ ਚਲੋ, ਉਹ ਉਹਨਾਂ ਦੀ ਗਲਤੀ ਉਹਨਾਂ ਦੀ ਗਲਤੀ ਹੋ ਸਕਦੀ, ਉਹਨਾਂ ਦੀ ਗਲਤੀ ਉਹਨਾਂ ਦੀ ਗਲਤੀ ਹੋ ਸਕਦੀ ਹੈ, ਪਰ ਤੁਸੀਂ ਆਪਣੀ ਗਲਤੀ ਮੰਨਦੇ ਹੋ ਸਰ।
ਨਹੀਂ, ਸਾਨੂੰ ਤਾਂ ਤੁਸੀਂ ਸਮਝਾ ਰਹੇ ਹੋ, ਅਸੀਂ ਤਾਂ ਪ੍ਰੀਕਾਸ਼ਨ ਵਰਤ ਕੇ ਲੈ ਕੇ ਗਏ ਹਾਂ, ਪਰ ਉਹਨਾਂ ਨੂੰ ਤੁਸੀਂ ਨਹੀਂ ਸਮਝਾਉਂਦੇ, ਉਹਨਾਂ ਨੂੰ ਵੀ ਸਮਝਾਓ ਨਾ। ਨਹੀਂ, ਤੁਹਾਡੇ ਸਾਹਮਣੇ ਉਹਨਾਂ ਨੇ ਕੀਤਾ, ਤੁਸੀਂ ਨਹੀਂ ਦੇਖਿਆ ਕੀ ਕੀਤਾ ਉਹਨਾਂ ਨੇ ਤੁਹਾਡੇ ਸਾਹਮਣੇ ਜਿਵੇਂ ਤੈਸ਼।
ਪਰ ਸਰ, ਜਿਸ ਤਰ੍ਹਾਂ ਬੇਹੋਸ਼ੀ ਦੀ ਹਾਲਤ ਵਿੱਚ ਸੀਗੇ ਆਹਲੂਵਾਲੀਆ, ਤਾਂ ਉਹਨਾਂ ਨੂੰ ਲੱਗਦਾ ਨਹੀਂ ਕਿ ਅਲੱਗ ਗੱਡੀ 'ਚ ਭੇਜਿਆ ਜਾ ਸਕਦਾ?
ਆ ਕੋਈ ਨਹੀਂ, ਅਸੀਂ ਜੇ ਇਲਾਜ ਦੀ ਲੋੜ ਪਈ ਉਹ ਵੀ ਦਵਾ ਦਾਂਗੇ। Thank you.
ਸੋ ਇਹ ਸੀ ਮੋਹਾਲੀ ਦੇ ਡੀਐਸਪੀ ਵਿਰਕ, ਜਿਨ੍ਹਾਂ ਨੇ ਮੌਕੇ ਦੇ ਹਾਲਾਤਾਂ ਦੇ ਬਾਰੇ ਦੱਸਿਆ ਕਿ ਕੁਝ ਮੌਕੇ ਦੇ ਹਾਲਾਤ ਨੇ ਤੇ ਕਿਵੇਂ ਜਿਹੜੇ ਨੇ ਆਪ ਪ੍ਰਦਰਸ਼ਨਕਾਰੀ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਕੇ ਜਾ ਰਹੀ ਨੇ ਪੁਲਿਸ। ਸੋ ਤਮਾਮ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਾਂ ਮੌਕੇ ਤੇ ਮੌਜੂਦ ਡਾਕਟਰ ਐਸ ਐਸ ਆਹਲੂਵਾਲੀਆ ਵੀ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ, ਕੀ ਕੁਝ ਕਹਿਣਾ ਹੈ ਆਓ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਆਦਮੀ ਪਾਰਟੀ ਦੇ ਸਾਡੇ ਵੋਲੰਟੀਅਰ ਜਿਹੜੇ ਨੇ, ਚਾਰ ਵੋਲੰਟੀਅਰਸ ਤੇ ਨਾਲ ਇੱਕ ਸਾਡਾ ਐਮਸੀ ਡੇਲੀ ਇੱਥੇ ਅਨਸ਼ਨ ਤੇ ਬੈਠੇਗਾ। ਚੌਵੀ ਘੰਟੇ ਦਾ ਅਨਸ਼ਨ ਹੋਏਗਾ ਉਹ, ਔਰ ਅਗਲੀ ਵਾਰ ਰੀਲੇ ਅਨਸ਼ਨ ਜਿਹਨੂੰ ਕਹਿੰਦੇ ਆ, ਉਹਨੂੰ ਅਸੀਂ ਰੀਲੇ ਅਨਸ਼ਨ ਕਰਾਂਗੇ, ਉਹ ਡੇਲੀ ਚੱਲੇਗਾ ਜਦ ਤੱਕ ਜਿਹੜਾ ਨਕਲੀ ਮੇਅਰ ਧੱਕੇ ਨਾਲ ਭਾਰਤੀ ਜਨਤਾ ਪਾਰਟੀ ਨੇ ਹੇਰਾਫੇਰੀ ਕਰਕੇ ਬਣਾਇਆ, ਜਦ ਤੱਕ ਉਹਨੂੰ ਰੱਦ ਨਹੀਂ ਕਰਦੇ। ਪਹਿਲੀ ਗੱਲ, ਅਨਿਲ ਮਸੀਹ ਜਿਹਨੇ ਉਸ ਦਿਨ ਜਿਹਨੂੰ ਪ੍ਰੈਸਾਈਡਿੰਗ ਆਫੀਸਰ ਕਿਹਾ ਗਿਆ, ਉਹ ਬੇਸਿਕਲੀ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਇੱਕ ਮਾਈਨੋਰਿਟੀ ਵਿੰਗ ਦਾ ਜਨਰਲ ਸੈਕਟਰੀ ਆ ਔਰ ਉਸ ਮਾਈਨੋਰਿਟੀ ਵਿੰਗ ਦੇ ਜਨਰਲ ਸੈਕਟਰੀ ਨੇ ਜਿਵੇਂ ਡੈਮੋਕ੍ਰੇਸੀ ਦਾ ਮਰਡਰ ਕੀਤਾ, ਉਹਦੇ ਤਹਿਤ ਪੂਰੇ ਚੰਡੀਗੜ੍ਹ ਦੇ ਲੋਕੀ, ਆਮ ਆਦਮੀ ਪਾਰਟੀ ਦੇ ਸਾਰੇ ਸਾਡੇ ਕਾਉਂਸਲਰਸ ਨੂੰ, ਸਾਡੇ ਵੱਡੇ ਲੀਡਰ ਪ੍ਰਦੀਪ ਛਾੜਾ ਜੀ, ਚੰਦਨ ਮੁਖੀ ਜੀ, ਪ੍ਰੇਮ ਗਰਗ ਜੀ, ਵਿਕਰਮ ਧਵਨ ਜੀ, ਇਹ ਸਾਰਿਆਂ ਨੇ ਮਿਲ ਕੇ ਫੈਸਲਾ ਕੀਤਾ ਕਿ ਅਸੀਂ ਇਹ ਧਰਨੇ ਨੂੰ ਕੰਟੀਨਿਊ ਰੱਖਾਂਗੇ ਜਦ ਤੱਕ ਇਹ ਮੇਅਰ ਜਿਹੜਾ ਹੈਗਾ, ਨਕਲੀ ਮੇਅਰ, ਨਹੀਂ ਉਤਰਦਾ। ਸੁਪਰੀਮ ਕੋਰਟ 'ਚ ਵੀ ਕਾਰਵਾਈ ਹੈ, ਕੱਲ ਸਾਢੇ ਦਸ ਵਜੇ ਉੱਥੇ ਵੀ ਕੇਸ ਲੱਗਿਆ ਹੋਇਆ ਹੈ। ਪਰ ਜਿਸ ਹਿਸਾਬ ਦੀ ਇਹਨਾਂ ਨੇ ਹੇਰਾਫੇਰੀ ਕੀਤੀ ਹੈ, ਪੂਰੇ ਦੇਸ਼ ਨੇ, ਵਿਦੇਸ਼ ਨੇ ਦੇਖੀ ਹੈ। ਅਨਿਲ ਮਸੀਹ ਦੇ ਉੱਤੇ ਅਸੀਂ ਕਾਰਵਾਈ ਮੰਗਦੇ ਹਾਂ, ਜਿਹਦੇ ਕਰਕੇ ਅਸੀਂ ਚੰਡੀਗੜ੍ਹ ਪੁਲਿਸ ਸਟੇਸ਼ਨ ਸਤਾਰਾਂ ਸੈਕਟਰ 'ਚ ਵੀ ਤੇ ਐਸਐਸਪੀ ਦੇ ਵੀ ਇੱਕ ਮੰਗ ਦਿੱਤੀ ਸੀ, ਲੇਕਿਨ ਉਸ ਦੇ ਉੱਤੇ ਕੋਈ ਵੀ ਕਾਰਵਾਈ ਸ਼ੁਰੂ ਨਹੀਂ ਹੋਈ। ਉਹਦੇ ਤਹਿਤ ਅਸੀਂ ਇੱਥੇ ਬੈਠਣ ਲੱਗੇ। ਹੋਰ ਜਿਹੜੀ ਇੰਪੋਰਟੈਂਟ ਗੱਲ ਨੇ ਕਿ ਉਸ ਦਿਨ ਸਾਡੇ ਕਾਉਂਸਲਰਸ ਨੇ ਸਾਨੂੰ ਦੱਸਿਆ ਕਿ ਸਾਡੇ ਜਿਹੜੇ ਐਮਸੀ ਸੀਗੇ, ਉਹ ਤਾਂ ਆਰਾਮ ਨਾਲ ਬੈਠੇ ਹੋਏ ਸੀਗੇ, ਪਰ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਐਮਸੀ ਨੇ, ਇੱਕ ਵੈਲ ਹੁੰਦਾ ਅੱਗੇ ਜਿਹੜਾ, ਉਸ ਵੈਲ 'ਚ ਖੜੇ ਰਹੇ ਔਰ ਉਸ ਵੈਲ 'ਚ ਖੜੇ ਹੋ ਕੇ ਰੋਲਾ ਪਾਉਂਦੇ ਰਹੇ, ਨਾਰੇ ਲਾਉਂਦੇ ਰਹੇ, ਤਾਂ ਕਿ ਉਹ ਇੱਕ ਤਰ੍ਹਾਂ ਦਾ ਉਹਨੂੰ ਪ੍ਰੋਟੈਕਸ਼ਨ ਦੇ ਰਹੇ ਸੀਗੇ ਅਨਿਲ ਮਸੀਹ ਨੂੰ, ਤਾਂ ਕਿ ਉਹ ਹੇਰਾਫੇਰੀ ਵਾਲੇ ਕੰਮ ਉੱਥੇ ਕਰ ਸਕੇ। ਉਹਨੂੰ ਪ੍ਰੋਟੈਕਸ਼ਨ ਦੇ ਤਹਿਤ ਜਦ ਸਾਡੇ ਕੋਈ ਐਮਸੀ, ਜਿਵੇਂ ਸਾਡੇ ਕਾਊਂਟਿੰਗ ਏਜੰਟ ਯੋਗੇਸ਼ ਢਿੰਗਰਾ ਜੀ ਖੜੇ ਹੋਣ ਲੱਗੇ ਤੇ ਜਸਮਨ ਨਾਮ ਦਾ ਇੱਕ ਐਮਸੀ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਦਾ, ਉਹਨੂੰ ਬਿਲਕੁਲ ਉਹਦੇ ਨਾਲ ਵਾਲੀ ਸੀਟ ਤੇ ਬਿਠਾਤਾ ਤਾਂ ਕਿ ਉਹ ਉੱਠ ਹੀ ਨਾ ਸਕੇ। ਸਾਡੇ ਪ੍ਰੇਮ ਲਤਾ ਜੀ ਜਦ ਉੱਠਣ ਲੱਗੇ ਤੇ ਜਿਹੜਾ ਰਾਣਾ ਹੈ, ਕਨਵਰ ਰਾਣਾ, ਉਹਨੂੰ ਉੱਥੇ ਕਿਹਾ ਗਿਆ ਔਰ ਕੈਮਰੇ ਦੇ ਅੰਦਰ, ਕੈਮਰੇ ਜਿਹੜੇ ਸੀਗੇ ਉੱਥੇ ਲੱਗੇ ਹੋਏ ਸੀਗੇ, ਅੱਠ ਕੈਮਰੇ ਲੱਗੇ ਹੋਏ ਸੀ ਜੀ, ਅੱਠ ਕੈਮਰੇ ਜਿਹੜੇ ਲੱਗੇ ਹੋਏ ਸੀਗੇ ਉਹਦੇ ਅੰਦਰ ਉਹ ਦਿਖਦੇ ਹੋਏ ਦਿਖਦੇ ਨੇ ਕਿ ਕੈਮਰਾ ਹਟਾ ਰਹੇ ਸੀ ਕਨਵਰ ਰਾਣਾ ਔਰ ਜਿਹੜੇ ਇਹਨਾਂ ਦੇ ਨੋਮੀਨੇਟਡ ਕਾਉਂਸਲਰ ਹੈ, ਜਿਨ੍ਹਾਂ ਨੂੰ ਪ੍ਰੈਕਟੀਕਲੀ ਅੰਦਰ ਜਾਣਾ ਅਲਾਉਡ ਨਹੀਂ ਸੀ। ਜਿਸ ਦੇਸ਼ ਦੇ ਅੰਦਰ ਮੀਡੀਆ ਨੂੰ ਅੰਦਰ ਜਾਣਾ ਅਲਾਉਡ ਨਹੀਂ ਕੀਤਾ ਤੇ ਉੱਥੇ ਨੋਮੀਨੇਟਡ ਕਾਉਂਸਲਰ ਜਿਨ੍ਹਾਂ ਦੀ ਵੋਟਾਂ ਨਹੀਂ ਪੈਣੀਆਂ ਸੀਗੀਆਂ, ਉਹ ਉੱਥੇ ਅੰਦਰ ਅਲਾਉਡ ਸੀ ਤੇ ਉਹ ਵੈਲ ਦੇ ਅੰਦਰ ਕੈਮਰਿਆਂ ਨੂੰ ਹਟਾਉਂਦੇ ਹੋਏ, ਅਫਸਰਾਂ ਨੂੰ ਧਮਕਾਉਂਦੇ ਹੋਏ ਦਿਖਦੇ ਪਏ ਨੇ, ਉਹ ਕੈਮਰਿਆਂ 'ਚ ਦਿਖ ਰਹੇ ਨੇ। ਔਰ ਇਸ ਤਹਿਤ ਅਸੀਂ ਇਹ ਧਰਨਾ ਰੱਖਿਆ ਤਾਂ ਕਿ ਡੈਮੋਕ੍ਰੇਸੀ ਨੂੰ ਬਚਾਉਣ 'ਚ ਕਿਸੇ ਨਾ ਕਿਸੇ ਨੂੰ ਤਾਂ ਅੱਗੇ ਆਉਣਾ ਪਏਗਾ। ਤੇ ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਤੇ ਸਾਡਾ, ਕਿਉਂਕਿ ਸਾਂਝਾ ਕੈਂਡੀਡੇਟ ਕੁਲਦੀਪ ਜੀ ਸਾਡੇ ਨਾਲ ਹੀ ਨੇ, ਆਮ ਆਦਮੀ ਪਾਰਟੀ ਦੇ ਕਾਂਗਰਸ ਦੇ ਸਾਂਝਾ ਕੈਂਡੀਡੇਟ ਸੀਗੇ, ਤੇ ਅਸੀਂ ਡੇਲੀ ਕੋਈ ਨਾ ਕੋਈ ਪ੍ਰਦਰਸ਼ਨ ਕਰਦੇ ਹਾਂ, ਕਿਉਂਕਿ ਪਰਸੋਂ ਦਿੱਲੀ ਸੀਗਾ, ਕਾਂਗਰਸ ਨੇ ਵੀ ਪ੍ਰਦਰਸ਼ਨ ਕੀਤਾ ਤੇ ਉਹਦੇ ਤਹਿਤ ਅਸੀਂ ਇੱਕ ਸ਼ੁਰੂ ਕਰਨ ਜਾ ਰਹੇ ਹਾਂ। ਪਹਿਲੀ ਚੀਜ਼ ਹੋਏਗੀ ਇੱਥੇ, ਜਦ ਤੱਕ ਇਹ ਫੈਸਲਾ ਨਹੀਂ ਹੁੰਦਾ ਅਸੀਂ ਇੱਥੇ ਹੀ ਬੈਠਾਂਗੇ, ਪਹਿਲੀ ਚੀਜ਼। ਦੂਜੀ ਚੀਜ਼, ਹਰ ਵਾਰਡ ਦੇ ਅੰਦਰ ਕੈਂਡਲ ਮਾਰਚ ਕੀਤੀ ਜਾਏਗੀ। ਜਿਹੜੇ ਇੰਪੋਰਟੈਂਟ ਲੈਂਡਮਾਰਕਸ ਨੇ ਚੰਡੀਗੜ੍ਹ ਦੇ ਅੰਦਰ, ਰੋਜ਼ ਗਾਰਡਨ ਦੀ ਗੱਲ ਕਰ ਲਈਏ ਅਸੀਂ, ਸੁਖਨਾ ਲੇਕ ਦੀ ਗੱਲ ਕਰ ਲਈਏ, ਉੱਥੇ ਸ਼ਾਮ ਦੇ ਟਾਈਮ ਤੇ ਕੈਂਡਲ ਮਾਰਚ ਕੱਢੀ ਜਾਏਗੀ। ਔਰ ਤੀਜਾ, ਅਸੀਂ ਡੋਰ ਟੂ ਡੋਰ ਜਾ ਕੇ ਲੋਕਾਂ ਨੂੰ ਦਿਖਾਵਾਂਗੇ ਕਿ ਜਿਸ ਤਹਿਤ ਨਾਲ, ਜਿਸ ਧੱਕੇ ਨਾਲ ਅਨਿਲ ਮਸੀਹ ਨੇ ਇਹ ਧੱਕਾ ਕੀਤਾ ਹੈ, ਉਹ ਪੂਰੇ ਦੇਸ਼ ਦੇ ਅੰਦਰ, ਕਿਉਂਕਿ ਅੱਜ ਤੱਕ ਤਾਂ ਇਹੀ ਸੀਗਾ ਕਿ ਬੀਜੇਪੀ ਚੋਰੀ ਤਾਂ ਕਰਦੀ ਹੈ ਵੋਟਾਂ ਦੀ, ਪਰ ਇਹ ਚੀਜ਼ ਪਹਿਲੀ ਵਾਰ ਕਲੀਅਰ ਹੋਈ ਹੈ ਕੈਮਰਿਆਂ ਦੇ ਉੱਤੇ ਕਿ ਬੀਜੇਪੀ ਨੇ ਕਿਸ ਹਿਸਾਬ ਨਾਲ ਚੋਰੀ ਕੀਤੀ ਔਰ ਕਿਸ ਹਿਸਾਬ ਨਾਲ ਉਹਨੇ ਟਿਕ ਲਾ ਕੇ, ਖੁਦ ਟਿਕ ਲਾ ਰਿਹਾ ਹੈ, ਅਨਿਲ ਮਸੀਹ ਖੁਦ ਟਿਕ ਲਾਂਦਾ ਹੋਇਆ ਦਿਖਦਾ ਪਿਆ ਕੈਮਰਿਆਂ ਦੇ ਅੰਦਰ, ਉਹ ਟਿਕ ਲਾ ਰਿਹਾ ਉਹਦੇ ਅੰਦਰ ਔਰ ਅੱਠ ਵੋਟਾਂ ਨੂੰ ਉਹਨੇ, ਔਰ ਸਾਰੇ ਜਿਹੜੇ ਟਿਕ ਲਾਏ ਨੇ ਉਹ BJP ਦੇ ਉਹਦੇ ਅੰਦਰ ਲਾਏ ਨੇ, ਤੇ ਉਹਨੇ ਉਹਨੇ ਰੱਦ ਕਰਕੇ ਉਹਨਾਂ ਨੇ ਉਸ ਨੂੰ ਐਕਸੈਪਟ ਨਹੀਂ ਕੀਤਾ ਔਰ ਅੱਠ ਵੋਟਾਂ ਜਿਹੜੀਆਂ ਨੇ ਉਹ ਰੱਦ ਕਰਕੇ ਜਿਨ੍ਹਾਂ ਦੇ ਸੋਲਾਂ ਸੀਗੇ ਉਹਨਾਂ ਨੂੰ ਬਣਾਤਾ, ਜਿਨ੍ਹਾਂ ਦੇ ਵੀਹ ਸੀਗੇ ਉਹਨਾਂ ਨੂੰ ਰਹਿਣ ਦਿੱਤਾ। ਤੇ ਇਸ ਕਰਕੇ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ ਔਰ ਅਸੀਂ ਅੱਜ ਇੱਥੇ ਪੰਜ ਬੰਦਿਆਂ ਨੂੰ ਹਾਰ ਦਿਓ, ਅਸੀਂ ਉਹ ਪੰਜ ਬੰਦਿਆਂ ਨੂੰ ਹਾਰ ਪਹਿਨਾ ਕੇ ਇੱਥੇ ਬਿਠਾਵਾਂਗੇ।
ਸੋ ਇਹ ਤਮਾਮ ਬਿਆਨਬਾਜ਼ੀਆਂ ਸੀ ਤੁਹਾਨੂੰ ਸੁਣਾਈਆਂ। ਇਸ ਮਾਮਲੇ ਦੇ ਉੱਪਰ ਡੀਐਸਪੀ ਮੋਹਾਲੀ ਨੇ ਕੀ ਕੁਝ ਕਿਹਾ ਉਹ ਵੀ ਤੁਹਾਨੂੰ ਸੁਣਾਇਆ ਤੇ ਨਾਲ ਦੀ ਨਾਲ ਡਾਕਟਰ ਐਸਐਸ ਵਾਲੀਆ ਦਾ ਕੀ ਕੁਝ ਕਹਿਣਾ ਹੈ ਉਹ ਵੀ ਤੁਹਾਡੇ ਸਾਹਮਣੇ ਰੱਖਿਆ। ਫਿਲਹਾਲ ਜੇਕਰ ਸਥਿਤੀ ਦੀ ਗੱਲ ਕਰੀਏ, ਸੜਕਾਂ ਤੇ ਸੰਗਰਾਮ ਕਰ ਰਹੀ ਹੈ ਆਮ ਆਦਮੀ ਪਾਰਟੀ, ਲਗਾਤਾਰ ਭਾਜਪਾ ਦੇ ਖਿਲਾਫ ਨਾਅਰੇਬਾਜ਼ੀ ਹੋ ਰਹੀ ਹੈ। ਚੰਡੀਗੜ੍ਹ ਮੇਅਰ ਚੋਣਾਂ ਨੂੰ ਲੈ ਕੇ ਮਾਮਲਾ ਜਿਹੜਾ ਆ ਹੁਣ ਕੋਰਟ ਦੇ ਵਿੱਚ ਵੀ ਪਹੁੰਚ ਚੁੱਕਿਆ ਹੈ ਤੇ ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ, ਵੱਡੇ ਇਲਜ਼ਾਮ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਵੱਲੋਂ ਲਗਾਏ ਜਾ ਰਹੇ ਨੇ। ਸੋ ਵਧੇਰੀ ਜਾਣਕਾਰੀ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਜਿਹੜੇ ਕਿ ਮੌਜੂਦ ਨੇ ਨਗਰ ਨਿਗਮ ਦਫ਼ਤਰ ਦੇ ਬਾਹਰ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਵਿਵੇਕ ਮੇਰੇ ਨਾਲ ਇਸ ਸਮੇਂ ਫੋਨ ਲਾਈਨ ਤੇ ਜੁੜ ਚੁੱਕੇ ਨੇ।
ਮੌਜੂਦ ਨੇ ਜੇਕਰ
ਵਿਵੇਕ ਵਿਵੇਕ ਕੀ ਕੁਝ ਜਾਣਕਾਰੀ ਹੈ, ਕੀ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ?
ਜੀ ਜੰਨਤ, ਅੱਜ ਸਤਾਰਾਂ ਸੈਕਟਰ ਦੇ ਵਿੱਚ ਨਗਰ ਨਿਗਮ ਦਫ਼ਤਰ ਦੇ ਬਾਹਰ ਪਾਰਸ਼ਦਾਂ ਦੇ ਵੱਲੋਂ ਜਿਹੜਾ ਹੈ ਇੱਕ ਧਰਨਾ ਪ੍ਰਦਰਸ਼ਨ ਰੱਖਿਆ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਦੇ ਨਾਲ ਇੱਕ ਝੜਪ ਹੁੰਦੀ ਵੀ ਦਿਖਾਈ ਦਿੱਤੀ ਹੈ। ਜਿਹੜੇ ਇਸ ਧਰਨੇ ਦੀ ਅਗਵਾਈ ਕਰ ਰਹੇ ਸੀ ਡਾਕਟਰ ਐਸ ਐਸ ਆਹਲੂਵਾਲੀਆ, ਉਹਨਾਂ ਦੀ ਦਸਤਾਰ ਤੱਕ ਲੱਥ ਗਈ ਹੈ ਤੇ ਨਾਲ ਹੀ ਕਈ ਪੁਲਿਸ ਅਧਿਕਾਰੀਆਂ ਦੇ ਨਾਲ ਵੀ ਜਿਹੜਾ ਧੱਕਾ ਮੁੱਕੀ ਕੀਤੀ ਗਈ ਹੈ। ਸੋ ਤਸਵੀਰਾਂ ਵੀ ਤੁਹਾਨੂੰ ਸਾਨੂੰ ਨਾਲ ਜਿਹੜੀਆਂ ਨੇ ਉਹ ਸਾਂਝੀਆਂ ਕੀਤੀਆਂ ਗਈਆਂ ਸੀ Sky News Punjab ਤੇ। ਤੇ ਜੇਕਰ ਗੱਲ ਕਰੀਏ ਜੰਨਤ, ਤਾਂ ਕਾਫੀ ਲੰਬੇ ਸਮੇਂ ਤੋਂ ਜਿਹੜਾ ਇਹ ਮੁੱਦਾ ਭਖਦਾ ਜਾ ਰਿਹਾ ਹੈ, ਚਾਹੇ ਉਹ ਜਦੋਂ ਅਠਾਰਾਂ ਜਨਵਰੀ ਨੂੰ ਪਹਿਲੀ ਵਾਰ ਚੋਣਾਂ ਦਾ ਹੋਣੀਆਂ ਸੀ ਤਾਂ ਉਸ ਤੋਂ ਬਾਅਦ ਲਗਾਤਾਰ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਜਿਹੜਾ ਇੰਡੀਆ ਗੱਠਜੋੜ ਸੀ ਉਹ ਇਲਜ਼ਾਮ ਲਗਾ ਰਿਹਾ ਸੀ ਕਿ ਭਾਜਪਾ ਇਸ ਪੂਰੇ ਨਗਰ ਨਿਗਮ ਦੀਆਂ ਚੋਣਾਂ ਦੇ ਵਿੱਚ ਘਪਲਾ ਕਰ ਸਕਦੀ ਹੈ, ਮੇਅਰ ਦੀਆਂ ਚੋਣਾਂ ਜਿਹੜੀਆਂ ਨੇ ਟਾਲ ਸਕਦੀ ਹੈ ਜਾਂ ਫਿਰ ਮੁਲਤਵੀ ਕਰਵਾ ਸਕਦੀ ਹੈ, ਕਿਉਂਕਿ ਇਸ ਵਾਰੀ ਪਾਰਸ਼ਦ ਜਿਹੜਾ ਨੇ ਭਾਜਪਾ ਦੇ ਕੋਲ ਘੱਟ ਨੇ।
ਹੂੰ ਹੂੰ
ਪਰ ਉੱਥੇ ਹੀ ਜਦੋਂ ਦੇਖਿਆ ਗਿਆ ਕਿ ਜਦੋਂ ਹਾਈ ਕੋਰਟ ਦੇ ਦਖਲ ਦੇਣ ਤੋਂ ਬਾਅਦ ਚੋਣਾਂ ਹੋਈਆਂ ਤੇ ਉਸ ਦੇ ਵਿੱਚ ਭਾਜਪਾ ਹੀ ਜਿੱਤੀ ਤੇ ਅੱਠ ਵੋਟਾਂ ਜਿਹੜੀਆਂ ਨੇ ਇੰਡੀਆ ਗੱਠਜੋੜ ਦੀਆਂ ਉਹ ਕੈਂਸਲ ਕਰ ਦਿੱਤੀਆਂ ਗਈਆਂ ਸੀ।
ਹੂੰ ਜੀ
ਸੋ ਇਸ ਤੋਂ ਪਹਿਲਾਂ ਵੀ ਜਦੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀ ਕਾਂਗਰਸ ਮਹਿਲਾ ਵਿੰਗ ਤੇ ਯੂਥ ਕਾਂਗਰਸ ਦੇ ਵੱਲੋਂ, ਉਸ ਸਮੇਂ ਵੀ ਸਥਿਤੀ ਕੁਝ ਅਜਿਹੀ ਬਣੀ ਸੀ ਤੇ ਆਗੂਆਂ ਨੂੰ ਜਿਹੜਾ ਹਿਰਾਸਤ 'ਚ ਲੈ ਲਿਆ ਗਿਆ ਸੀ ਤੇ ਅੱਜ ਵੀ ਕੁਝ ਆਗੂਆਂ ਨੂੰ ਹਿਰਾਸਤ 'ਚ ਲੈ ਕੇ ਪੁਲਿਸ ਬੱਸ 'ਚ ਬਿਠਾ ਕੇ ਇੱਥੋਂ ਚੰਡੀਗੜ੍ਹ ਦੇ ਸਤਾਰਾਂ ਸੈਕਟਰ ਤੋਂ ਨਗਰ ਨਿਗਮ ਦੇ ਦਫ਼ਤਰ 'ਚੋਂ ਲਿਜਾ ਕੇ ਪੁਲਿਸ ਚੌਂਕੀ ਦੇ ਵਿੱਚ ਰੱਖਿਆ ਗਿਆ ਤੇ ਜਿਹੜੇ ਕੁਝ ਪਾਰਸ਼ਦ ਬਚ ਗਏ ਨੇ ਉਹਨਾਂ ਦੇ ਵੱਲੋਂ ਇੱਥੇ ਪ੍ਰਦਰਸ਼ਨ ਹਜੇ ਵੀ ਜਾਰੀ ਹੈ।
ਹੂੰ
ਤੇ ਜਿਹੜੇ ਇਸ ਧਰਨਾ ਪ੍ਰਦਰਸ਼ਨ ਦੀ ਅਗਵਾਈ ਕਰ ਰਹੇ ਸੀ ਐਸ ਐਸ ਆਹਲੂਵਾਲੀਆ, ਧੱਕਾ ਮੁੱਕੀ 'ਚ ਉਹਨਾਂ ਦੀ ਦਸਤਾਰ ਵੀ ਲੱਥੀ ਹੈ ਤੇ ਉਹਨਾਂ ਨੂੰ ਕੁਝ ਸੱਟਾਂ ਵੀ ਲੱਗੀਆਂ ਨੇ, ਜਿਸ ਤੋਂ ਬਾਅਦ ਪੂਰੀ ਦੀ ਪੂਰੇ ਪ੍ਰਦਰਸ਼ਨਕਾਰੀ ਜਿਹੜਾ ਨੇ ਉਹ ਉੱਥੇ ਪੱਕਾ ਮੋਰਚਾ ਲਾ ਕੇ ਬੈਠ ਗਏ ਨੇ।
ਜੀ
ਤੇ ਜਿਹੜੇ ਉਮੀਦਵਾਰ ਸੀ ਆਮ ਆਦਮੀ ਪਾਰਟੀ ਦੇ ਕੁਲਦੀਪ ਕੁਮਾਰ, ਉਹਨਾਂ ਦੇ ਵੱਲੋਂ ਭੁੱਖ ਹੜਤਾਲ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ ਹੈ, ਕਿਉਂਕਿ ਜਿਹੜੇ ਪ੍ਰੈਜ਼ਾਈਡਿੰਗ ਅਫਸਰ ਨੇ, ਜਿਨ੍ਹਾਂ ਦੇ ਵੱਲੋਂ ਵੋਟਾਂ ਕੈਂਸਲ ਕਰਨ ਦੇ ਇਲਜ਼ਾਮ ਜਿਨ੍ਹਾਂ ਦੇ ਉੱਤੇ ਲੱਗ ਰਹੇ ਸੀ, ਅਨਿਲ ਮਸੀਹ, ਉਹਨਾਂ ਦੇ ਉੱਤੇ ਪਰਚਾ ਦਰਜ ਕਰਕੇ ਮਾਮਲਾ ਸ਼ੁਰੂ ਕਰਨ ਦੀ ਗੱਲ ਜਿਹੜੀ ਆ, ਮੰਗ ਜਿਹੜੀ ਆ, ਉਹ ਇਸ ਪ੍ਰਦਰਸ਼ਨ ਦੇ ਵਿੱਚ ਕੀਤੀ ਗਈ ਸੀ।
ਹੂੰ ਹੂੰ
ਇਸ ਤੋਂ ਪਹਿਲਾਂ ਜੇਕਰ ਗੱਲ ਕਰੀਏ ਤਾਂ ਮੁੱਖ ਮੰਤਰੀ ਭਗਵੰਤ ਮਾਨ ਤੇ ਮੁੱਖ ਮੰਤਰੀ ਅਰਵਿੰਦ ਜੀ
ਜੀ ਵਿਵੇਕ ਵਿਵੇਕ ਜੇਕਰ ਗੱਲ ਕਰਦੇ ਹਾਂ ਕਿ ਮੌਕੇ ਦੇ ਹਾਲਾਤਾਂ ਨੂੰ ਦੇਖਦੇ ਹੋਏ ਜਿਹੜਾ ਪ੍ਰਦਰਸ਼ਨ ਹੈ ਕਿੰਨਾ ਲੰਬਾ ਚੱਲ ਸਕਦਾ ਹੈ, ਕਿਉਂਕਿ ਲਗਾਤਾਰ ਪੁਲਿਸ ਦੇ ਵੱਲੋਂ ਤਮਾਮ ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਹੋਇਆ ਹੈ।
ਜੀ ਜੰਨਤ, ਮੈਂ ਪਹਿਲਾਂ ਵੀ ਜਿਵੇਂ ਜ਼ਿਕਰ ਕੀਤਾ ਕਿ ਕੁਝ ਕੁ ਪ੍ਰਦਰਸ਼ਨਕਾਰੀ ਜਿਹੜਾ ਨੇ ਉਹ ਬਚੇ ਨੇ ਤੇ ਉਹਨਾਂ ਨੂੰ ਵੀ ਜਿਹੜਾ ਚੰਡੀਗੜ੍ਹ ਪ੍ਰਸ਼ਾਸਨ ਹੈ ਉਹ ਕਿਸੇ ਸਮੇਂ ਜਿਹੜਾ ਹਿਰਾਸਤ 'ਚ ਲੈ ਸਕਦਾ, ਕਿਉਂਕਿ ਚੰਡੀਗੜ੍ਹ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਖਾਸ ਕਰਕੇ ਸੈਕਟਰ ਸਤਾਰਾਂ ਦੇ ਵਿੱਚ ਜਿਹੜਾ ਮੁੱਖ ਦਫ਼ਤਰ ਹੈ ਨਗਰ ਨਿਗਮ ਦਾ, ਉੱਥੇ ਧਾਰਾ ਇੱਕ ਸੌ ਚੁਤਾਲੀ ਲੱਗੀ ਹੋਈ ਹੈ। ਸੋ ਕਿਸੇ ਨੂੰ ਵੀ ਇੱਥੇ ਇਕੱਠ ਕਰਨ ਦੀ ਮਨਜ਼ੂਰੀ ਨਹੀਂ ਹੈ।
ਜੀ
ਸੋ ਚੰਡੀਗੜ੍ਹ ਦਾ ਇਤਿਹਾਸ ਵੀ ਅਜਿਹਾ ਹੀ ਰਿਹਾ ਹੈ ਕਿ ਧਰਨਾ ਸ਼ੁਰੂ ਹੋਣ ਤੋਂ ਪਹਿਲਾਂ ਚੰਡੀਗੜ੍ਹ ਪੁਲਿਸ ਮੁਸਤੈਦ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਕਿਸੇ ਵੀ ਤਰੀਕੇ ਦੇ ਮਾਹੌਲ ਖਰਾਬ ਹੋਣ ਦੀਆਂ ਜਾਂ ਫਿਰ ਪ੍ਰਦਰਸ਼ਨ ਕਰਨ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਬਦਲ ਜਾਂਦੀਆਂ ਨੇ।
ਹੂੰ ਹੂੰ
ਸੋ ਇੱਥੇ ਪਹਿਲਾਂ ਤੋਂ ਹੀ ਧਾਰਾ ਇੱਕ ਸੌ ਚੁਤਾਲੀ ਲਾਗੂ ਕੀਤੀ ਗਈ ਸੀ, ਕਿਉਂਕਿ ਪਹਿਲਾਂ ਵੀ ਜਿਵੇਂ ਦੱਸਿਆ ਕਿ ਦੋ ਦਿਨ ਪਹਿਲਾਂ ਇੱਥੇ ਮਹਿਲਾ ਵਿੰਗ ਕਾਂਗਰਸ ਦੀ ਤੇ ਕਾਂਗਰਸ ਯੂਥ ਕਾਂਗਰਸ ਦੇ ਵੱਲੋਂ ਜਿਹੜਾ ਆ ਇੱਥੇ ਪ੍ਰਦਰਸ਼ਨ ਕੀਤਾ ਗਿਆ ਸੀ।
ਹੂੰ
ਸੋ ਉਸ ਸਮੇਂ ਵੀ ਤੁਸੀਂ ਦੇਖਿਆ ਹੋਵੇਗਾ ਕਿ ਘੰਟੇ ਦੇ ਵਿੱਚ ਵਿੱਚ ਜਿਹੜੀ ਸਥਿਤੀ ਹੈ ਜਾਂ ਜਿਹੜੀ ਏਰੀਆ ਸੀ ਉਹ ਪੂਰਾ ਖਾਲੀ ਕਰਵਾ ਲਿਆ ਗਿਆ ਸੀ। ਸੋ ਹੁਣ ਵੀ ਜਿਹੜਾ ਏਰੀਆ ਹੈ, ਪੂਰੀ ਕੋਸ਼ਿਸ਼ ਹੈ ਪੁਲਿਸ ਦੀ ਕਿ ਉਸ ਨੂੰ ਜਲਦ ਤੋਂ ਜਲਦ ਖਾਲੀ ਕਰਵਾਇਆ ਜਾ ਸਕੇ, ਪਰ ਉੱਥੇ ਹੀ ਕੁਝ ਪਾਰਸ਼ਦ ਜਿਹੜਾ ਉਹ ਬਚ ਗਏ ਨੇ।
ਹੂੰ
ਗਲਿਆਂ ਦੇ ਵਿੱਚ ਜਿਹੜੇ ਐਸ ਐਸ ਆਹਲੂਵਾਲੀਆ ਦੇ ਵੱਲੋਂ ਹਾਰ ਪਾਏ ਗਏ ਸੀ, ਉਹ ਹਾਰ ਪਾ ਕੇ ਉਹਨਾਂ ਦੇ ਵੱਲੋਂ ਇੱਥੇ ਧਰਨਾ ਲਗਾਇਆ ਗਿਆ ਹੈ ਤੇ ਭੁੱਖ ਹੜਤਾਲ ਕੁਲਦੀਪ ਕੁਮਾਰ ਨੇ ਵੀ ਸ਼ੁਰੂ ਕਰ ਦਿੱਤੀ ਗਈ ਹੈ, ਕਿਉਂਕਿ ਮੇਅਰ ਦੇ ਲਈ ਉਮੀਦਵਾਰ ਸੀਗੇ ਕੁਲਦੀਪ ਕੁਮਾਰ ਆਮ ਆਦਮੀ ਪਾਰਟੀ ਦੇ ਵੱਲੋਂ।
ਜੀ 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 ਬਹੁਤ ਬਹੁਤ ਸ਼ੁਕਰੀਆ ਵਿਵੇਕ ਤਮਾਮ ਜਾਣਕਾਰੀ ਦੇ ਲਈ। ਹੋਰ ਵੀ ਜਾਣਕਾਰੀ ਤੁਹਾਡੇ ਕੋਲ ਲੈਂਦੇ ਰਵਾਂਗੇ। ਸੋ ਇਹ ਸਨ ਮੇਰੇ ਸਹਿਯੋਗੀ ਜੋ ਕਿ ਮੌਕੇ ਤੇ ਮੌਜੂਦ ਨੇ। ਸੋ ਤਮਾਮ ਜਾਣਕਾਰੀ ਵੀ ਉਹਨਾਂ ਦੇ ਵੱਲੋਂ ਦਿੱਤੀ ਗਈ ਹੈ ਤੇ ਕੁਝ ਪ੍ਰਦਰਸ਼ਨਕਾਰੀ ਜਿਹੜੇ ਨੇ ਉਹ ਰਹਿ ਗਏ ਨੇ, ਜਿਨ੍ਹਾਂ ਦੇ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ ਤੇ ਕੁਝ ਪ੍ਰਦਰਸ਼ਨਕਾਰੀਆਂ ਨੂੰ ਪੁਲਿਸ ਹਿਰਾਸਤ ਦੇ ਵਿੱਚ ਲੈ ਕੇ ਥਾਣੇ ਲੈ ਚੁੱਕੀ ਹੈ। ਸੋ ਫਿਲਹਾਲ ਕਿਤੇ ਨਾ ਕਿਤੇ ਜਿਹੜਾ ਚੰਡੀਗੜ੍ਹ ਮੇਅਰ ਚੋਣਾਂ ਦਾ ਮੁੱਦਾ ਆ, ਮਾਮਲਾ ਆ, ਉਹ ਗਰਮਾਇਆ ਹੋਇਆ, ਸੜਕਾਂ ਤੇ ਸੰਗਰਾਮ ਕਰ ਰਹੀ ਹੈ ਆਮ ਆਦਮੀ ਪਾਰਟੀ। ਸੋ ਤਮਾਮ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਸ ਪ੍ਰਦਰਸ਼ਨ ਦੀਆਂ। ਵੱਡੇ ਇਲਜ਼ਾਮ ਨੇ ਭਾਜਪਾ ਦੇ ਉੱਪਰ, ਹਾਈ ਕੋਰਟ ਦੇ ਵਿੱਚ ਜਿਹੜਾ ਹੈ ਮਸਲਾ ਪੂਰਾ ਪਹੁੰਚ ਚੁੱਕਿਆ ਹੈ। ਸੋ ਇਸ ਪੂਰੇ ਮਾਮਲੇ ਤੇ ਸਾਡੀ ਨਿਗਰਾਨੀ ਬਣੀ ਹੋਈ ਹੈ। ਤਮਾਮ ਤਸਵੀਰਾਂ ਲਗਾਤਾਰ ਤੁਹਾਡੇ ਨਾਲ।